ਫਿਰ ਤੂੰ ਜਿਵੇਂ ਕਹਿੰਦਾ ਵੀ ਸਾਰਾ ਕੁਝ ਵਧੀਆ ਹੈ, ਫਿਰ ਆਪਾਂ ਨੂੰ ਘੋਲ ਨਹੀਂ ਕਰਨੀ ਚਾਹੀਦੀ, ਆਪਾਂ ਨੂੰ ਫਟਾਫਟ ਦੇਖ ਆਉਣਾ ਚਾਹੀਦਾ।
ਮਾਮੀ ਜੀ, ਤੁਸੀਂ ਕਾਹਤੋਂ ਲਾਉਣ ਲੱਗ ਗਏ ਝਾੜੂ? ਮੈਂ ਲਾ ਹੀ ਦੇਣਾ ਸੀ। ਮੈਂ ਤਾਂ ਨਾ ਉਹ ਜਿਹੜੇ ਸੂਟ ਲਿਆਂਦੇ ਸੀ, ਉਹਨਾਂ ਦੇ ਕਈਆਂ ਦੇ ਨਾ ਲਿਫਾਫੇ ਨਹੀਂ ਸੀ ਸਹੀ, ਮੈਂ ਕਿਹਾ ਚੱਲ ਨਵੇਂ ਚੜਾ ਦੇਵਾਂ, ਉਹ ਕੰਮ ਕਰਦੀ ਸੀ।
ਮਾਮੀ ਜੀ, ਹਲਵਾਈ ਨੂੰ ਵੀ ਮੈਂ ਸਾਈ ਫੜਾਇਆ ਆ, ਬਾਕੀ ਉਹ ਪੈਲਸ ਵਾਲੇ ਨੂੰ ਮੈਂ ਪੈਸੇ ਦੇ ਕੇ ਹੀ ਆਇਆ, ਤੇ ਆ ਜਿਹੜਾ ਜਾਗੋ ਵੇਲੇ ਆਪਾਂ ਟੈਂਟ ਟੁੰਟ ਲਾਉਣੇ ਹੁੰਨੇ ਆ, ਉਹਦੇ ਕੋਲੇ ਵੀ ਜਾ ਕੇ ਆਇਆ, ਤਾਂ ਹੀ ਤਾਂ ਮੈਨੂੰ ਇੰਨਾ ਟਾਈਮ ਹੋ ਗਿਆ।
ਨਾਲੇ ਮਾਮੀ ਜੀ, ਤੁਸੀਂ ਭੂਆ ਨੂੰ ਦੇਖਿਆ ਸੀ ਵਿਆਹ 'ਚ? ਉਹ ਚੱਜ ਨਾਲ ਕਿਸੇ ਨਾਲ ਬੋਲੀ ਨਹੀਂ। ਮੈਨੂੰ ਤਾਂ ਐਂ ਲੱਗਦਾ ਹੈ ਵੀ ਜਿਵੇਂ ਉਹ ਸਿੰਮੀ ਦੇ ਵਿਆਹ ਤੋਂ ਖੁਸ਼ ਹੀ ਨਹੀਂ ਸੀ। ਮੈਨੂੰ ਤਾਂ ਨਾ ਆਹ ਲੜਾਈ ਤੋਂ ਬਹੁਤ ਡਰ ਲੱਗਦਾ ਹੈ ਕਿ ਜੇ ਉਹਨੇ ਆ ਕੇ ਤੁਹਾਨੂੰ ਕੁਝ ਬੋਲਿਆ, ਉਧਰੋਂ ਤੁਸੀਂ ਬੋਲ ਪੈਣਾ ਹੈ। ਫਿਰ ਇਹਨਾਂ ਦਾ ਨਹੀਂ ਪਤਾ, ਇਹ ਆ ਜਾਣ ਉੱਪਰ ਦੀ, ਫਿਰ ਐਵੇਂ ਘਰ 'ਚ ਊਈਂ ਕਲੇਸ਼ ਪੈ ਜਾਊਗਾ।
ਕੋਈ ਗੱਲ ਨਹੀਂ, ਪੈਂਦਾ ਕਲੇਸ਼ ਪੈ ਜਾਣ ਦੇ, ਹੁਣ ਉਹਦੇ ਤੋਂ ਡਰ ਕੇ ਥੋੜਾ ਰਹਿਣਾ ਆਪਾਂ। ਦੇਖ ਪੁੱਤ, ਮੈਂ ਤਾਂ ਤੈਨੂੰ ਇੱਕ ਗੱਲ ਕਹਿੰਦੀ ਸੀ ਵੀ ਮੈਨੂੰ ਵੀ ਪੇਕੇ ਗਈ ਨੂੰ ਖਾਸਾ ਟਾਈਮ ਹੋ ਗਿਆ, ਮੈਂ ਕਦੀ ਰਾਤ ਨਹੀਂ ਰਹਿ ਕੇ ਆਈ ਸਿੰਮੀ ਕਰਕੇ, ਆਥਣ ਨੂੰ ਮੈਂ ਮੁੜੇ ਆਉਂਦੀ ਸੀ। ਹੁਣ ਮੇਰਾ ਵੀ ਜੀ ਕਰਦਾ ਵੀ ਮੈਂ ਇੱਕ ਰਾਤ ਲਾ ਆਵਾਂ।